ਕੀ ਨਾਮ ਰੱਖਿਆ ਜੀ ਤੁਸੀਂ ਆਪਣੀ ਬੇਟੀ ਦਾ?
राधिया कुमारी।
ਅੱਛਾ, ਤੇ ਕਿੱਥੇ ਜਾ ਰਹੇ ਸੀ ਤੁਸੀਂ ਜਦੋਂ ਡਿਲੀਵਰੀ ਹੋਈ ਹੈ? ਘਰ ਜਾ ਰਹੇ ਸੀ।
बता दे गांव जा रहा थे।
गाँव जा रहा था।
अरे इधर फोटो ले।
इतने।
ਨਹੀਂ ਪੁੱਤ, ਚੁੱਪ।
ਅਸੀਂ ਉਹਦੇ ਟਾਂਕਿਆਂ ਨੂੰ ਖਿੱਚ ਤਾਂ ਨਹੀਂ ਪਈ? ਠੀਕ ਆ।
ਤੇ ਕਿੱਥੇ ਜਾ ਰਹੇ ਸੀ ਤੁਸੀਂ?
ਜਾਣੇ ਨਾ, ਮੈਂ ਤਾਂ ਹਮੀਰਾ ਪਿੰਡ ਸਾਡਾ।
ਅੱਛਾ, ਤੁਹਾਡਾ ਹਮੀਰਾ ਪਿੰਡ ਹੈ।
ਹਾਂਜੀ, ਹਮੀਰਾ ਪਿੰਡ ਆ।
ਤੇ ਕੀ
ਮੰਮੀ ਡੈਡੀ ਚੱਲੇ ਤੇ ਮੈਂ ਸੋਚਿਆ ਵੀ ਡਾਕਟਰ ਨੇ ਕਿਹਾ ਵਾ ਟਾਈਮ ਹੈਗਾ ਵਾ, ਪਹੁੰਚ ਜਾਏਗਾ।
ਅੱਛਾ।
ਇਹਦੀ ਭੈਣ ਵਾ, ਸਾਰੇ ਕੁਝ ਉੱਥੇ, ਸਾਰੇ ਕੁਝ ਆ, ਮਾਂ ਪਿਓ ਸਭ ਗਏ ਆ ਉੱਥੇ। ਮੈਂ ਕਿਹਾ ਇੱਥੇ
ਨਹੀਂ, ਹਮੀਰੇ ਤੋਂ ਕਿੱਥੇ ਜਾ ਰਹੇ ਸੀ? ਟ੍ਰੇਨ 'ਚ ਕਿੱਥੇ ਜਾ ਰਹੇ ਸੀ ਤੁਸੀਂ?
ਇਹ ਕਿਸ਼ਨਗੰਜ ਇਹ ਜਾਣੇ, ਇਹਨਾਂ ਨੂੰ ਮੈਂ ਛੱਡਣ ਗਿਆ ਸੀ।
अमृतसर से आ रहा था इधर।
ਅਮ ਅੱਛਾ, ਅੰਮ੍ਰਿਤਸਰ ਤੋਂ ਤੁਸੀਂ ਹਮੀਰੇ ਨੂੰ ਆ ਰਹੇ ਸੀ।
ਤੁਹਾਡੀ ਗਲਤੀ ਹੋ ਗਈ। ਹਮੀਰੋ ਲੋਕਲ ਟੈਂਪੂ ਕੀਤਾ ਨਾ, ਟੈਂਪੂ ਕਰਕੇ ਇਹਨਾਂ ਨੂੰ ਤੇ ਮਾਤਾ ਨੂੰ, ਭਰਾ ਨੂੰ ਤੇ ਡੈਡੀ ਨੂੰ ਮੈਂ ਗੱਡੀ ਚਲਾਉਣ ਚੱਲਾ ਸੀ। ਮੈਂ ਤਾਂ ਰਹਿਣਾ ਇੱਥੇ ਹੀ ਹਮੀਰੇ, ਇਹਨਾਂ ਨੇ ਤਾਂ ਕਹਿਣਾ ਘਰੇ, ਮੈਂ ਇੱਥੇ ਰਹਿਣਾ ਸੀ।
तेरी मजा मजा
ਉਹਦੇ ਚੀਜ਼ਾਂ 'ਚ ਫਿਰ ਇਹਨਾਂ ਨੂੰ ਕਰਨ ਪਿਆ। ਫਿਰ ਵਿੱਚ ਹੀ ਜਿੱਦਾਂ ਰੋਟੀ ਖਾਣ ਲੱਗੇ, ਰੋਟੀ ਲੈ ਘੁੰਮਿਆ ਫਿਰਿਆ, ਸੇਬ ਸੂਬ ਸਾਰਾ ਕੁਝ ਲਿਆ, ਬਾਜ਼ਾਰ ਤੋਂ ਸਾਰਾ ਕੁਝ ਲਿਆ ਉੱਥੇ, ਅੰਮ੍ਰਿਤਸਰ ਬਾਜ਼ਾਰ ਸਾਰਾ ਕੁਝ ਲਿਆ।
मजा कहाँ है?
ਉਹਦੇ ਬਾਅਦ ਲੀਕ ਕਰਤੀ, ਪਾਣੀ ਛੱਡਤੀ। ਫਿਰ ਮੈਂ ਹੁਣ ਮੈਂ ਟੈਂਪੂ ਫੜਾਂਗੇ, ਬੱਸ ਕਰਾਂ, ਟਾਈਮ ਨਹੀਂ ਲੱਗਾ, ਮੈਂ ਟ੍ਰੇਨ ਹੀ ਫੜ ਲਈ। ਕਿ ਮੈਂ ਇੱਥੇ ਕੇਸ ਕੀਤਾ ਇੱਕ ਵਾਰੀ ਉਹਦਾ ਤੇ ਇੱਕ ਵਾਰੀ ਇਹਦਾ, ਫਿਰ ਇਹਦੇ ਵੀ ਕੇਸ ਇੱਥੇ ਕਰ ਲਿਆ। ਇਹ ਦੋਨੇ ਕੇਸ ਇੱਥੇ ਹੀ ਆ ਮੇਰਾ।
ਤੇ ਡਿਲੀਵਰੀ ਟ੍ਰੇਨ ਦੇ ਅੰਦਰ ਹੋਈ ਸੀ?
ਹਾਂ, ਉੱਥੇ ਹੋ ਗਈ।
ਕਿਹੜੀ ਜਗ੍ਹਾ 'ਤੇ ਹੋਈ ਸੀ?
ਇਹ ਆਪਣਾ ਲਗਭਗ ਆਪਣਾ ਜਲੰਧਰ ਪਹੁੰਚਣਾ, ਕਰਤਾਰਪੁਰ ਸਾਹਮਣੇ ਸਾਹਮਣੇ ਵਿੱਚ ਵਿੱਚ ਆ ਗਈ।
ਅੱਛਾ, ਤੇ ਉੱਥੇ ਕਿਹਨੇ ਕਰਵਾਈ ਸੀ ਫਿਰ ਡਿਲੀਵਰੀ?
ਹਾਂਜੀ ਹਾਂਜੀ।
ਡਿਲੀਵਰੀ ਕਿਹਨੇ ਕਰਵਾਈ ਉੱਥੇ, ਐਕਸਪਰਟ ਮਤਲਬ ਕੌਣ ਸੀ? ਅੱਛਾ, ਤੁਸੀਂ ਸੀ। ਅਤੇ ਰੇਲਵੇ ਪੁਲਿਸ ਵੀ ਪਹੁੰਚੀ ਸੀ ਨਾਲ?
ਨਹੀਂ, ਕੋਈ ਨਹੀਂ, ਟ੍ਰੇਨ ਦੇ ਵਿੱਚ ਕੋਈ ਨਹੀਂ।
ਅੱਛਾ, ਟ੍ਰੇਨ ਦੇ ਵਿੱਚ ਕੋਈ ਨਹੀਂ ਸੀ।
नहीं, कोई नहीं था।
ਕੋਈ ਨਹੀਂ।
ਠੀਕ ਹੈ, ਅਤੇ ਫਿਰ ਉਸ ਤੋਂ ਬਾਅਦ ਟ੍ਰੇਨ ਕਿੱਥੇ ਜਲੰਧਰ ਰੁਕੀ, ਫਿਰ ਤੁਹਾਨੂੰ ਇੱਥੇ ਭੇਜ?
ਜਲੰਧਰ ਜਲੰਧਰ ਰੁਕੀ, ਮੈਂ ਉਤਾਰ ਲਿਆ।
स्टेशन से।
ਅੱਛਾ, ਤੁਸੀਂ ਆਪ ਉਤਾਰ ਕੇ ਲੈ ਕੇ ਆਏ ਹੋ ਇੱਥੇ?
ਹਾਂ, ਫਿਰ ਉਹ ਤਾਂ ਪੁਲਿਸ ਪੁਲਿਸ ਵਾਲੇ ਆਏ ਆ, ਸਾਰੇ ਕੁਛ ਆਏ ਆ।
फिर एम्बुलेंस,
ਅੱਛਾ, ਪੁਲਿਸ ਵਾਲੇ ਆ ਗਏ ਸੀ ਨਾ?
ਹਾਂ, ਆ ਗਏ ਸੀ, ਸਾਰਾ ਕੁਛ ਆ ਗਏ।
एम्बुलेंस में आके की थी।
ਉਹਨਾਂ ਨੇ ਐਂਬੂਲੈਂਸ ਮੰਗਾਇਆ, ਫਿਰ ਇੱਥੇ ਘੱਲਿਆ ਫਿਰ ਇਹਨਾਂ ਨੂੰ। ਬਹੁਤ ਧੰਨਵਾਦ।
ਠੀਕ ਹੈ, ਤੰਦਰੁਸਤ ਹੈ ਬੱਚੀ, ਵਧੀਆ?
ਵਧੀਆ, ਬਹੁਤ ਵਧੀਆ, ਦੋ ਕਿਲੋ ਪਾਰ ਆ, ਸਾਰਾ ਕੁਝ ਵਧੀਆ, ਇਹਨਾਂ ਨੂੰ ਸਾਰੇ ਕੁਝ ਓਕੇ ਆ।
ਤੁਸੀਂ ਕੀ ਕੰਮ ਕਰਦੇ ਹੋ?
ਕੰਮ ਤਾਂ ਪਾੜਾ ਮੰਡੀ ਆ, ਠੇਕੇਦਾਰੀ ਕਰਦੇ ਆ।
ਅੱਛਾ, ਸਬਜ਼ੀ ਮੰਡੀ ਦੇ ਵਿੱਚ ਜਾਂ ਦਾਣਾ ਮੰਡੀ?
ਹਾਂਜੀ। ਨਹੀਂ ਨਹੀਂ, ਆਪਣਾ ਹਮੀਰਾ ਮੰਡੀ, ਜਿਹਦਾ ਦਾਰੂ ਸਾਹਿਬ ਵੀ ਖੜਾ ਹੈ, ਇਸ ਦਾ ਅੱਗੇ ਜਾਓਗੇ ਨਾ, ਉਹਦੇ ਸਾਈਡ ਤੇ ਮੰਡੀ ਦਿਖਣਾ।
ਅੱਛਾ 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 ਅੱਛਾ।
ਰੋਡ ਦੇ ਨਾਲ ਹੀ ਮੰਡੀ ਹੈ ਇੱਕ, ਬੰਸ ਆਰਤੀ ਵਾਲੀ ਮੰਡੀ।
ਠੀਕ ਹੈ। ਠੀਕ ਹੈ।
ਫੋਨ 'ਚ ਸਰਚ ਕਰ ਲਓ, ਆ ਜਾਇਓ, ਉਹਦਾ ਨਾਮ ਵੀ ਆ ਜਾਊਗਾ।
ਠੀਕ ਹੈ।
ਹਾਂਜੀ।
ਠੀਕ ਹੈ, ਤੇ ਬੱਚੀ ਦਾ ਕੀ ਨਾਮ ਨੂਮ ਰੱਖ ਲਿਆ ਬੱਚੀ ਦਾ?
ਨਾਮ ਬਤਾ ਦਿਓ।
राधिया।
ਹਾਂਜੀ?
राधिया।
ਰਾਧੀਆ ਰੱਖਾ ਨਾਮ, ਠੀਕ ਹੈ।
राधिया।
ਰਾਧੀਆ, ਰਾਧੀਆ ਕੁਮਾਰੀ।
ਰਾਧਿਆ ਕੁਮਾਰੀ, ਠੀਕ ਹੈ ਜੀ, ਠੀਕ ਹੈ। ਨਾਮ ਕੀ ਹੈ ਤੁਹਾਡਾ ਜੀ?
ਮੁਕੇਸ਼ ਕੁਮਾਰ।
ਇਹ ਪਹਿਲਾ ਬੱਚਾ ਹੈ ਜੀ ਤੁਹਾਡਾ?
ਇਹ ਇੱਕ ਪੰਜ ਸਾਲ ਦਾ ਵਾ, ਇਹ ਦੂਜਾ ਵਾ, ਦੂਜਾ ਕੁੜੀ ਤੇ ਇੱਕ ਮੁੰਡਾ। ਤੇ ਆਪਾਂ ਹਮੀਰੋ ਨਿਕਲੇ ਸੀ ਤੇ ਟੈਂਪੂ ਕੀਤਾ ਸੀ ਲੋਕਲ, ਸਿੱਧਾ ਅੰਮ੍ਰਿਤਸਰ ਗਏ। ਅੰਮ੍ਰਿਤਸਰੋਂ ਘੁੰਮਿਆ ਫਿਰਿਆ, ਸਾਰੇ ਕੁਝ ਘਰਦੇ ਨੂੰ ਲੈ ਗਏ, ਚੰਗਾ ਘੁੰਮਿਆ ਫਿਰਿਆ, ਇਹਨੂੰ ਵੀ ਰੋਟੀ ਖਵਾਇਆ, ਸਾਰੇ ਕੁਝ ਰੋਟੀ ਰੂਟੀ ਲੈ ਕੇ ਬਸ ਬਹਿਣ ਹੀ ਲੱਗੇ ਰੋਟੀ ਖਾਣ ਵਾਸਤੇ। ਕਹਿੰਦੇ ਇਕੱਠੇ ਬਹਿ ਕੇ ਇੱਕ ਥਾਂ ਸਾਈਡ 'ਤੇ ਖਾ ਲਵਾਂਗੇ। ਅਤੇ ਹੋਟਲ 'ਚ ਮੈਂ ਖਾਧਾ ਨਹੀਂ, ਸਾਈਡ 'ਤੇ ਮਤਲਬ ਜਿੱਥੇ ਬੇਗ ਬੂਗ ਉੱਥੇ ਬਹਿਣ ਲੱਗੇ। ਅਤੇ ਉੱਥੇ ਖਾਂਦੇ ਖਾਂਦੇ ਇਹਨੂੰ ਪਾਣੀ ਛੱਡ ਗਿਆ। ਮੈਂ ਰੋਟੀ ਵੀ ਛੱਡਤਾ, ਸਾਰਾ ਕੁਛ ਛੱਡਤਾ। ਇਹਨੂੰ ਦੂਜੀ ਗੱਡੀ 'ਚ ਟਿਕਟ ਬਣਾ ਕੇ ਮੀਟਰ, ਨਾਲ ਡੈਡੀ ਵੀ ਆ, ਨਾਲ ਭਰਾ ਵੀ ਹੈ, ਨਾਲ ਮਾਮੀ ਮਾਤਾ ਵੀ ਹੈ। ਅਤੇ ਮਾਤਾ ਚਲੋ ਕਿ ਹੁਣ ਤਾਂ ਜ਼ਰੂਰੀ ਹੈ, ਡੈਡੀ ਦਾ ਵੀ ਥੋੜ੍ਹਾ ਪ੍ਰੋਬਲਮ ਆ, ਡੈਡੀ ਦਾ ਵੀ ਥੋੜ੍ਹਾ ਕੈਂਸਰ ਵਾ ਥੋੜ੍ਹਾ ਜਿਹਾ, ਉਹ ਤਾਂ ਚਲੋ ਪੇਂਡੂ ਨੇ, ਉਹਦਾ ਵੀ ਥੋੜ੍ਹਾ ਇਲਾਜ ਕਰਾਉਣਾ, ਉਹਨੂੰ ਪਿੰਡ ਮੈਂ ਘੱਲਿਆ। ਸਾਰਾ ਕੁਝ ਮੇਰਾ ਹੀ ਆਈਡੀਆ ਹੈ। ਜਦੋਂ ਆਉਣ ਲੱਗਾ ਸੀ ਤਾਂ ਮੈਂ ਕਿਹਾ ਤੁਸੀਂ ਛੱਡੋ ਨਾ ਹੁਣ, ਤੁਸੀਂ ਚੱਲ ਜਾਓ, ਮੈਂ ਆਪੇ ਕਰ ਲੂੰਗਾ ਇੱਥੇ। ਆਪਣਾ ਹਮੀਰਾ ਘਰ ਵਾ, ਥਾਣਾ ਆਪਣਾ ਸੁਹਾਨਪੁਰ, ਕਪੂਰਥਲਾ ਜ਼ਿਲ੍ਹਾ।
ਤੇ ਡਿਲੀਵਰੀ ਕਿਹੜੀ ਜਗ੍ਹਾ ਹੋਈ ਸੀ ਇਹ?
ਡਰਾਈਵਰੀ ਆਪਣਾ ਕਰਤਾਰਪੁਰ ਦੇ ਵਿੱਚ ਵਿੱਚ ਹੋ ਗਈ।
ਠੀਕ ਹੈ।
ਤੇ ਉਹਦੇ ਬਾਅਦ
ਤੇ ਪੁਲ ਤੁਸੀਂ ਆਪ ਹੀ ਡਿਲੀਵਰੀ ਕਰਵਾਈ ਹੈ?
ਆਪ ਹੀ ਕਰਾ ਲਏ।
ਤੇ ਤੁਹਾਨੂੰ ਪਤਾ ਸੀ ਵੀ ਡਿਲੀਵਰੀ ਕਿੱਦਾਂ ਕਰਵਾਈ ਦੀ ਹੈ?
ਹਾਂਜੀ ਹਾਂਜੀ, ਥੋੜ੍ਹਾ ਮੋਟਾ ਪਤਾ ਸੀ। ਇਹ ਆਪਣੀ ਦਾਦੀ, ਸਾਡੀ ਦਾਦੀ ਦਾਦੀ ਨੇ ਸਿਖਾਇਆ ਹੁੰਦਾ, ਪੜਦਾਦੇ ਹੁੰਦੇ ਉਹ ਜਿਹੜੇ ਹੁੰਦੇ ਨਾ ਬੁੜੇ ਬੁੜੇ ਤੇ ਬੁੜੀਆਂ, ਉਹ ਦੱਸਦੇ ਹੁੰਦੇ ਆ ਇੱਦਾਂ ਹੁੰਦੇ ਆ, ਇੱਦਾਂ ਨਹੀਂ ਹੁੰਦੇ।
ਠੀਕ ਹੈ।
ਦਾਦਿਆਂ ਨੇ ਸਾਰੇ ਕੁਝ ਦੱਸਦੇ ਆ।
ਠੀਕ ਹੈ।
ਹਾਂਜੀ।
ਤੇ ਪੁਲਿਸ ਵਾਲੇ ਵੀ ਆਏ ਸੀ ਉੱਥੇ?
ਸਾਰੇ ਕੁਛ ਆਏ।
ਠੀਕ ਹੈ। ਕਿੰਨੀ ਦੇਰ 'ਚ ਆ ਗਏ ਸੀ ਪੁਲਿਸ ਵਾਲੇ? ਤੁਸੀਂ ਇਨਫੋਰਮ ਕੀਤਾ ਸੀ ਕਿ ਆਪ ਉਹ?
ਨਹੀਂ, ਉੱਦਾਂ ਹੀ ਮਤਲਬ ਉਤਰਦੇ ਸਾਰੇ ਕੁਛ ਆ ਗਏ।
ਠੀਕ ਹੈ।
ਮੁੰਡਾ ਇੱਕ ਹੋਰ ਹੀ ਹੈਲਪ ਕੀਤਾ ਵਧੀਆ, ਉਹਨੂੰ ਕਹਿੰਦਾ ਧੰਨਵਾਦ ਕਰਦਾ, ਉਹਨੇ ਵੀ ਹੈਲਪ ਕੀਤਾ, ਉਹਨੇ ਨੰਬਰ ਵੀ ਦਿੱਤਾ ਵਾ ਅਤੇ ਹੁਣ ਤਾਂ ਪਤਾ ਨਹੀਂ ਚੇਤਾ ਹੀ ਆ।
ਕੋਈ ਨਹੀਂ।
ਉਹਨੇ ਬਹੁਤ ਹੈਲਪ ਕੀਤਾ ਮੁੰਡੇ ਨੇ।
ਠੀਕ ਹੈ। ਤੇ ਕੀ ਨਾਮ ਰੱਖਿਆ ਆਪਣੀ ਬੇਟੀ ਦਾ ਤੁਸੀਂ?
ਰਾਧਿਆ।
ਹਾਂ।